ਟੋਡੀ ਮਹੱਲਾ ਪੰਜਵਾ। ਹਰ ਬਿਸਰਤ ਸਦਾ ਖੁਆਰੀ।
ਸੰਤਾਂ ਦੀ ਤਾਂ ਮਹਾਰਾਜ ਬੇਪਰਵਾਹੀ ਆਪ ਨੂੰ ਦੱਸੀ ਹੈ, ਜਿਨ੍ਹਾਂ ਨੂੰ ਪਰਮੇਸ਼ਰ ਭੁੱਲ ਜਾਂਦਾ ਉਹਨਾਂ ਦੀ ਕੀ ਹਾਲਤ ਹੈ, ਆਪ ਕਿਰਪਾ ਕਰਕੇ ਦੱਸੋ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ,
ਹਰ ਬਿਸਰਤ ਸਦਾ ਖੁਆਰੀ।
ਇਹ ਭਾਈ ਹਰੀ ਜੀ ਨੂੰ ਵਿਸਰ ਭੁੱਲ ਜਾਂਦਾ ਹੈ, ਪਰਮੇਸ਼ਰ ਦੇ ਭੁੱਲਣੇ ਕਰਕੇ ਸਦਾ ਖੁਆਰੀ ਰਹਿੰਦੀ ਹੈ, ਖਰਾਬ ਹੀ ਹੁੰਦੇ ਰਹਿੰਦੇ ਹੈ, ਹਰ ਤਰ੍ਹਾਂ ਖੁਆਰੀ ਹੋਈ ਰਹਿੰਦੀ ਹੈ ਉਹਨਾਂ ਦੀ। ਕਿਉਂ ਜੀ? ਕਹਿੰਦੇ ਹਰ ਵਿਸਰਤ ਹਰੇਕ ਵਿਸ਼ੇ ਵਿੱਚ ਰਤ ਪ੍ਰੀਤੀ ਕਰਦੇ ਹੈ, ਕਦੇ ਸ਼ਬਦ 'ਚ, ਕਦੇ ਸਪਰਸ਼ 'ਚ, ਕਦੇ ਰੂਪ ਵਿੱਚ, ਕਦੇ ਰਸ ਵਿੱਚ, ਕਦੇ ਗੰਧ ਵਿੱਚ, ਹਰੇਕ ਵਿਸ਼ਿਆਂ 'ਚ ਰਸ ਪ੍ਰੀਤੀ ਕਰਨੇ ਕਰਕੇ ਸਦਾ ਖਰਾਬ ਹੀ ਹੁੰਦੇ ਰਹਿੰਦੇ, ਪਰਮੇਸ਼ਰ ਭੁੱਲਣੇ ਕਰਕੇ ਵਿਕਾਰਾਂ 'ਚ ਚਿੰਬੜੇ ਰਹਿੰਦੇ ਹਨ।
ਤਾ ਕਉ ਧੂਖਾ ਕਹਾਂ ਵਿਆਪੈ।
ਅਤੇ ਗੁਰਮੁਖਾਂ ਦੇ ਲੱਛਣ ਦੱਸਦੇ ਉਹਨਾਂ ਮਹਾਂਪੁਰਖਾਂ ਨੂੰ ਕਿਵੇਂ ਧੋਖਾ ਸੰਸਾ ਕਿਵੇਂ ਵਿਆਪ ਸਕਦਾ ਹੈ, ਧੋਖਾ ਉਹਨਾਂ ਨੂੰ ਕਿਸੇ ਪ੍ਰਕਾਰ ਧੋਖੇਬਾਜ਼ੀ ਉਹਨਾਂ ਨਾਲ ਕੋਈ ਛਲ ਕੀ ਕਰ ਸਕਦਾ ਹੈ।
ਜਾ ਕਉ ਓਟ ਤੁਹਾਰੀ।
ਜਿਨ੍ਹਾਂ ਨੂੰ ਹੇ ਪਰਮੇਸ਼ਰ ਤੇਰੀ ਓਟ ਟੇਕ ਹੈ, ਜਿਨ੍ਹਾਂ ਨੂੰ ਆਪਦੀ ਓਟ ਹੈ ਹਿਰਦੇ ਵਿੱਚ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਸੰਸਾ ਵਪਰਜੇ ਆਦਿਕ ਜਿਹੜੇ ਸੁਭਾਅ ਹਨ, ਅਸੂ ਭਾਵਨਾ ਵਿਪਰੀਤ ਭਾਵਨਾ ਆਦਿਕ ਸੰਸੇ ਤੇ ਜਾਂ ਧੋਖਾ, ਕਿਸੇ ਨੂੰ ਧੋਖੇਬਾਜ਼ੀ ਕਰਨੀ, ਛਲ ਕਰ ਦੇਣਾ, ਇਹ ਵੀ ਕਿਵੇਂ ਲੱਗਦਾ ਹੈ? ਕਾਮ ਕ੍ਰੋਧ ਆਦਿਕ ਧੋਖੇਬਾਜ਼ੀ ਨਹੀਂ ਉਹਨਾਂ ਨਾਲ ਕਰ ਸਕਦੇ। ਇਸ ਪ੍ਰਕਾਰ ਜਿਨ੍ਹਾਂ ਨੂੰ ਆਪਦੀ ਟੇਕ ਹੈ ਪਰਮੇਸ਼ਰ,
ਰਹਾਉ। ਬਿਨ Simran ਜੋ ਜੀਵਨ ਬਲਨਾ।
ਜਿਹੜਾ ਬਿਨਾਂ ਭਜਨ ਤੋਂ ਜੀਵਨ ਆਪਣਾ ਬਲਣਾ ਨਾ ਬਤੀਤ ਕਰਨਾ ਹੈ, ਜਿਹੜਾ ਬਿਨਾਂ ਭਜਨ ਤੋਂ ਸਮਾਂ ਆਪਣੇ ਜੀਵਨ ਦਾ ਬਤੀਤ ਕਰਨਾ ਹੈ, ਉਹ ਬਲਣਾ ਸਾਧ ਸੰਗਤ ਜੀ ਸੜਨ ਵਰਗਾ ਹੀ ਹੈ। ਜਿਵੇਂ ਪੰਜਾਬੀ 'ਚ ਬਲਣਾ ਸੜਨ ਨੂੰ ਕਹੀਦਾ ਹੈ। ਬਿਨਾਂ Simran ਤੋਂ ਜਿਹੜਾ ਜੀਵਨ ਹੈ ਨਾ ਗੁਜ਼ਾਰਨਾ, ਇਹ ਜਿਵੇਂ ਅੱਗ ਵਿੱਚ ਕੋਈ ਸੜਦਾ ਹੁੰਦਾ, ਮੱਚਦਾ ਹੁੰਦਾ, ਸੜਦਾ ਹੀ ਹੈ, ਉਹ ਵਿਸ਼ਿਆਂ ਦੇ ਵਿੱਚ ਸੜਦੇ ਹੀ ਰਹਿੰਦੇ ਹਨ। ਬਿਨਾਂ Simran ਤੋਂ ਜਿਹੜਾ ਜੀਵਨ ਬਲਣਾ ਬਰਤਨ ਬਲੇਵੇ ਵਿੱਚ ਲਾਉਣਾ, ਬਰਤਨਾਂ ਵਿੱਚ ਵੀ ਬਲੇਵੇ ਪਦਾਰਥਾਂ ਵਿੱਚ ਲਾਉਣਾ ਹੈ, ਬਲਣਾ ਨਾ ਪਦਾਰਥਾਂ ਦਾ ਵੀ ਹੈ ਨਾ, ਬਰਤਨ ਬਲੇਵੇ ਪਦਾਰਥਾਂ ਵਿੱਚ ਜਿਹੜਾ ਬਿਨਾਂ ਭਜਨ ਤੋਂ ਜੀਵਨ ਲਾਉਣਾ ਹੈ, ਇਹ ਵੀ ਇੱਕ ਸੜਨਾ ਹੀ ਹੈ। ਅਤੇ ਬਿਨ Simran ਜੋ ਜੀਵਨ ਬਲਣਾ, ਬਿਨਾਂ ਵਾਹਿਗੁਰੂ ਦੇ Simran ਤੋਂ ਜਿਹੜਾ ਜੀਵਨ ਬਲਣਾ ਬਤੀਤ ਕਰਦੇ ਹਾਂ,
ਸਰਪ ਜੈਸੇ ਅਰਜਾਰੀ।
ਇਹ ਤਾਂ ਐਂ ਹੈ ਸਰਪ ਜੈਸੇ ਅਰਜਾਰੀ, ਐੜੇ ਨੂੰ ਕੰਨਾ ਤਾਂ ਨਹੀਂ ਕਿਸੇ ਦੇ ਮੁਕਤੇ ਹੈ ਨਾ ਅਰਜਾਰੀ ਵਾਲਾ, ਹਾਂਜੀ ਅੱਛਾ। ਸਰਪ ਜੈਸੇ ਅਰਜਾਰੀ, ਜਿਵੇਂ ਸੱਪ ਦੀ ਆਰਜਾ ਹੁੰਦੀ ਹੈ ਨਾ, ਜਿਵੇਂ ਲੰਮੀ ਅਸਰਾਲਾਂ ਦੀ, ਅੱਜ ਬੱਕਰੇ ਨੂੰ ਜਿਹੜੇ ਨਿਗਲ ਜਾਣ ਉਹਨਾਂ ਨਾਲ ਅਜਗਰ ਹੁੰਦਾ ਹੈ।
ਉਹ ਅਸਰਾਲਾਂ ਅਜਗਰ ਜਿਹੜੇ ਹੁੰਦੇ ਹਨ, ਉਹ ਜਿਵੇਂ ਜਿਵੇਂ ਵੱਡੀ ਉਮਰ ਹੁੰਦੀ ਉਵੇਂ ਜ਼ਹਿਰ ਵਾਲੀ ਵੱਧਦੀ ਉਹਨਾਂ ਦੇ ਵਿੱਚ। ਜ਼ਹਿਰ ਵਧਣੇ ਕਰਕੇ ਜ਼ਹਿਰ ਨਾਲ ਉਹ ਸੜਦੇ ਰਹਿੰਦੇ ਹੈ। ਸੱਪ ਜਿਵੇਂ ਜਿਵੇਂ ਆਰਜਾ ਵੱਡੀ ਹੁੰਦੀ ਹੈ, ਉਵੇਂ ਉਹਨੂੰ ਜ਼ਹਿਰ ਜਾਲਦੀ ਰਹਿੰਦੀ, ਸਾੜਦੀ ਰਹਿੰਦੀ ਹੈ। ਇਸ ਪ੍ਰਕਾਰ ਉਹ ਜਿੰਨੀ ਉਮਰ ਦੇ ਵੱਡੇ ਹੁੰਦੇ ਹੈ ਬਿਨਾਂ Simran ਤੋਂ, ਉਹਨਾਂ ਨੂੰ ਵਿਸ਼ਿਆਂ ਦੀ ਜ਼ਹਿਰ ਪਾ ਕੇ ਤਾਂ ਕਾਮ ਪਉ ਮਧਾਣੀ ਸਾੜਦੀ ਰਹਿੰਦੀ ਹੈ। ਇਹੀ ਜਿਹੀ ਹਾਲਤ ਹੁੰਦੀ ਹੈ। ਸਰਪ ਦੀ ਆਰਜਾ ਦੀ ਨਿਆਈ ਜ਼ਹਿਰ ਦੇ ਨਾਲ ਸੜਦੇ ਰਹਿੰਦੇ ਹੈ। ਸੱਪ ਸਾਧ ਸੰਗਤ ਜੀ ਤਿੰਨ ਤਰ੍ਹਾਂ ਦੇ ਹੁੰਦੇ ਮਣੀ ਵਾਲੇ। ਇੱਕ ਤਾਂ ਮਣੀ ਵਾਲਾ ਜਿਹੜਾ ਸੱਪ ਹੁੰਦਾ ਹੈ, ਉਹ ਪੂਰਨਮਾਸੀ ਦੀ ਰਾਤ ਨੂੰ ਆਪਣੀ ਮਣੀ ਨੂੰ ਕੱਢ ਕੇ ਸਾਫ਼ ਥਾਂ ਵਿੱਚ ਮੈਦਾਨ 'ਚ ਬੈਠਦਾ ਹੈ। ਜਿਸ ਵਕਤ ਪੂਰਨਮਾਸੀ ਦੀ ਰਾਤ ਦੇ ਉੱਤੇ ਉਹ ਮਣੀ ਸਾਹਮਣੇ ਚੰਦਰਮਾ ਦੇ ਟਿਕਦੀ ਹੈ, ਚੰਦਰਮਾ ਦੀਆਂ ਕਿਰਨਾਂ ਦੇ ਨਾਲ ਉਹਨਾਂ 'ਚੋਂ ਰਸ ਨਿਕਲਦਾ ਹੈ। ਰਸ ਨਿਕਲਣੇ ਕਰਕੇ ਉਹ ਫਿਰ ਸੱਪ ਚੱਟ ਕੇ ਇੱਕ ਮਹੀਨੇ ਤੱਕ ਉਹਨਾਂ ਦੀ ਜ਼ਹਿਰ ਮਿਟ ਜਾਂਦੀ ਹੈ, ਜ਼ਹਿਰ ਤੋਂ ਸ਼ਾਂਤੀ ਪਾ ਜਾਂਦੇ ਹੈ। ਇਸ ਪ੍ਰਕਾਰ ਮਹੀਨੇ ਬਾਅਦ ਫੇਰ ਕੱਢਦੇ ਹੈ। ਜਿੱਦਣ ਪੁੰਨਿਆਂ ਦੀ ਰਾਤ ਹੋਵੇ ਉਦਣ ਚੰਦਰਮਾ ਦੇ ਚਾਨਣੀ 'ਚ ਰੱਖ ਦਿੰਦੇ ਹੈ ਅਤੇ ਉਸੇ ਵੇਲੇ ਚੱਟ ਕੇ ਉਸ ਦੇ ਵਿੱਚੋਂ ਜਿਹੜਾ ਰਸ ਨਿਕਲਦਾ ਹੈ ਉਹਦੇ ਨਾਲ ਆਪਣੀ ਜ਼ਹਿਰ ਨੂੰ ਸ਼ਾਂਤ ਪਾਉਂਦੇ ਹੈ। ਇੱਕ ਸੱਪ ਇਹੋ ਜਿਹੇ ਹੁੰਦੇ ਆ ਜਿਹੜੇ ਮਣੀ ਨੂੰ ਹਨੇਰੀ ਰਾਤ ਵਿੱਚ, ਮੱਸਿਆ ਦੀ ਰਾਤ 'ਚ ਰੱਖਦੇ ਆ ਬਾਹਰ, ਅਤੇ ਉਹਦੇ ਉਦਾਲੇ ਕੀੜੇ ਆਉਂਦੇ ਚਮਕਦੀ ਵੇਖ ਕੇ ਉਹ ਕੀੜਿਆਂ ਨੂੰ ਖਾ ਕੇ ਗੁਜ਼ਾਰਾ ਕਰਦੇ ਆ। ਇੱਕ ਸੱਪ ਇਹੋ ਜਿਹੇ ਹੁੰਦੇ ਆ, ਨਾ ਉਹ ਕੀੜੇ ਖਾਂਦੇ ਆ, ਨਾ ਉਹ ਰਸ ਚੱਟਦੇ ਆ, ਉਹ ਮਣੀ ਰੱਖ ਕੇ ਫੁਕਾਰੇ 'ਤੇ ਫੁਕਾਰੇ ਮਾਰਦੇ ਆ ਕਿ ਮੇਰੇ ਵਰਗਾ ਕੌਣ ਆ, ਮੈਂ ਮਣੀ ਵਾਲਾ। ਉਹ ਉਹਦੇ ਪਾਸਿਆਂ ਨਾਲ ਹੀ ਜੇ ਕਿਤੇ ਰੇਤੇ 'ਚ ਲੁਕ ਜਾਵੇ ਫਿਰ ਉੱਥੇ ਹੀ ਤੜਫ ਤੜਫ ਕੇ ਮਰ ਜਾਂਦੇ ਆ। ਉਹਨਾਂ ਦੀ ਇਹ ਹਾਲਤ ਹੁੰਦੀ ਹੈ। ਇਉਂ ਮਣੀਆਂ ਵਾਲੇ ਸੱਪਾਂ ਦੀ ਤਿੰਨਾਂ ਦੀ ਹਾਲਤ ਹੈ। ਇਸੇ ਬਾਬਤ ਹਜ਼ੂਰ ਫਰਮਾਉਂਦੇ ਹੈ, ਇਵੇਂ ਇਹ ਜੀਵ ਸੱਪ ਦੀ ਨਿਆਈ ਹਨ ਅਤੇ ਵਿਸ਼ਿਆਂ ਦੀ ਵਿਹੋਏ ਦੇ ਅੰਦਰ ਜ਼ਹਿਰ ਹੈ। ਇਕਨਾਂ ਨੂੰ ਇਹ ਬ੍ਰਹਮ ਵਿਦਿਆ ਜਿਹੜੀ ਹੈ ਮਣੀ ਪ੍ਰਾਪਤ ਹੋਈ ਹੈ। ਬ੍ਰਹਮ ਵਿਦਿਆ ਰੂਪੀ ਮਣੀ ਨੂੰ ਪਾ ਕੇ ਇੱਕ ਤਾਂ ਆਪਦੇ ਪੇਟ ਨੂੰ ਤੋਰਦੇ ਆ, ਪੇਟ ਤੋਰਨ ਦਾ ਕੰਮ ਕਰਦੇ ਹੈ। ਉਹਨਾਂ ਦਾ ਇਸ ਤਰ੍ਹਾਂ ਕੀੜੇ ਖਾਣ ਵਾਂਗੂ ਗੁਜ਼ਾਰਾ ਉਹਨਾਂ ਦਾ ਚਲਿਆ ਜਾਂਦਾ, ਉਹਦਾ ਪੇਟ ਤੋਰੀ ਜਾਂਦੇ ਆ। ਅਤੇ ਇੱਕ ਇਹੋ ਜਿਹੇ ਆ, ਉਹਦਾ ਹੰਕਾਰ ਬੜਾ ਕਰਦੇ ਹੈ, ਨਾ ਉਹ ਪੇਟ ਤੋਰਦੇ, ਹੰਕਾਰ ਦੇ ਨਾਲ ਹੀ ਜਦੋਂ ਕਿਸੇ ਨਾਲ ਝਗੜਦੇ ਰਹਿੰਦੇ ਆਪਦੀ ਵਿੱਦਿਆ ਦੇ ਮਾਣ ਨਾਲ, ਕਿਸੇ ਦੇ ਸਰਾਫ ਕਰਕੇ ਇਉਂ ਪਾਸਿਆਂ ਦੇ ਨਾਲ ਜਦੋਂ ਲੁਕ ਜਾਵੇ ਉਹ ਮਣੀ ਵਿੱਦਿਆ ਨਾਸ ਹੋ ਜਾਵੇ ਅਤੇ ਫਿਰ ਤੜਫ ਤੜਫ ਕੇ ਮਰ ਜਾਂਦੇ, ਮੇਰੀ ਵਿੱਦਿਆ ਕਿੱਧਰ ਚਲੀ ਗਈ, ਮੇਰਾ ਦਿਮਾਗ ਕਿਉਂ ਮਾਰਿਆ ਗਿਆ, ਇਹ ਹਾਲਤ ਹੁੰਦੀ ਹੈ। ਤੀਜੇ ਹਨ ਜਿਹੜੇ ਸ੍ਰੇਸ਼ਟ ਪੁਰਖ, ਉਹ ਬ੍ਰਹਮ ਵਿਦਿਆ ਰੂਪੀ ਮਣੀ ਨੂੰ ਵਿਰਾਗ ਰੂਪੀ ਚੰਦਰਮਾ ਜਿੱਥੇ ਚੜ੍ਹਿਆ ਹੋਵੇ, ਸੁਭ ਗੁਣਾਂ ਦੇ ਤਾਰੇ ਜੇ ਸੰਗਤ ਚਮਕਦੇ ਹੋਣ, ਉੱਥੇ ਲਿਜਾ ਕੇ ਆਪਣੀ ਵਿੱਦਿਆ ਨੂੰ ਰੱਖਦੇ ਹੈ।
ਫਿਰ ਉਸ ਵਿੱਚੋਂ ਜਿਹੜਾ ਆਨੰਦ ਝੜਦਾ ਹੈ, ਉਸ ਵਿੱਦਿਆ ਕਰਕੇ ਪਰਮੇਸ਼ਰ ਦੀ ਵਿਚਾਰ ਦਾ ਨਿਰਣਾ ਹੋ ਕੇ ਉਸ ਰਸ ਨੂੰ ਚੱਟ ਕੇ ਆਪਣੇ ਵਿਸ਼ਿਆਂ ਦੀ ਵਾਸ਼ਨਾ ਨੂੰ ਮੇਟ ਕੇ ਸ਼ਾਂਤ ਪਾ ਲੈਂਦੇ ਹੈ। ਇਸ ਪ੍ਰਕਾਰ ਤਿੰਨ ਮਹਾਂਪੁਰਖ ਮਣੀ ਵਾਲੇ ਸੱਪਾਂ ਦਾ ਜ਼ਿਕਰ ਇਸ ਤੁਕ ਦੇ ਉੱਤੇ ਕਰਿਆ ਕਰਦੇ। ਸੋ ਹਜ਼ੂਰ ਫਰਮਾਉਂਦੇ ਹਨ, ਸੱਪ ਦੀ ਆਰਜਾ ਵਾਂਗੂ ਜਲਦੇ ਹੀ ਰਹਿੰਦੇ ਹੈ, ਜਿਹੜਾ ਬਿਨਾਂ Simran ਤੋਂ ਸਮਾਂ ਗੁਜ਼ਾਰਦੇ ਹਨ।
ਨਵ ਖੰਡਨ ਕੋ ਰਾਜ ਕਮਾਵੈ,
ਜੇ ਕਰਕੇ ਭਾਈ ਨਵਾਂ ਖੰਡਾਂ ਦਾ ਵੀ ਜੇ ਮਾਨ ਧਾਤਾ ਦਾ ਰਾਜ ਕਮਾਇਆ ਸੀ, ਇਉਂ ਕੋਈ ਰਾਜ ਕਮਾ ਲਵੇ,
ਅੰਤ ਚਲੈ ਗੋ ਹਾਰੀ।
ਅੰਤ ਨੂੰ ਹਾਰ ਕੇ ਜਾਵੇਗਾ। ਜਿਸ ਪ੍ਰਕਾਰ ਨੌਖ ਰਾਜਾ ਸੱਪ ਬਣ ਕੇ ਸਵਰਗ ਚੋਂ ਡਿੱਗਿਆ ਸੀ, ਰਿਖੀਆਂ ਦੀ ਪਾਲਕੀ ਬਣਾ ਕੇ ਸਚੀ ਦੇ ਮੰਦਰ ਨੂੰ ਜਾ ਰਿਹਾ ਸੀ। ਉਦਿਆਲਕ ਮੁਨੀ ਨੂੰ ਦਸਵੇਂ ਪਾਤਸ਼ਾਹ ਦਾ ਚਰਿੱਤਰਾਂ 'ਚ ਲਿਖਿਆ ਹੈ, ਵਿਸ਼ਨ ਪੁਰਾਣ 'ਚ ਲਿਖਿਆ ਹੋਇਆ ਹੈ ਕਿ ਜੜ ਭਰਤ ਨੇ ਸਰਾਫ ਦੇ ਦਿੱਤਾ ਸੀ। ਉਹ ਜੜ ਭਰਤ ਦੇ ਸਰਾਫ ਕਰਕੇ ਸੱਪ ਬਣ ਕੇ ਡਿੱਗਿਆ ਕਾਮੀ ਸਰਪ ਸਰਬ ਇਹਨਾਂ ਦੇ ਰਿਸ਼ੀਆਂ ਦੇ ਆਰਾਂ ਮਾਰਦਾ ਸੀ ਕਿ ਛੇਤੀ ਚੱਲੋ, ਛੇਤੀ ਚੱਲੋ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ। ਅੰਤ ਨੂੰ ਆਪਣੇ ਸਵਰਗ ਦੇ ਰਾਜ ਦਾ ਮਾਲਕ ਬਣਾਤਾ, ਜੋ ਇੰਦਰ ਨੂੰ ਕੋਹੜ ਹੋ ਗਿਆ ਸੀ, ਤੇ ਫੇਰ ਵੀ ਉਹ ਰਾਜ ਨੂੰ ਪਾ ਕੇ ਸ਼ਾਂਤ ਨਾ ਪਾ ਸਕਿਆ। ਇਸ ਪ੍ਰਕਾਰ ਸੱਪ ਦੀ ਆਰਜਾ ਦੀ ਨੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਅੰਤ ਨੂੰ ਸੱਪ ਬਣ ਕੇ ਜਿਵੇਂ ਡਿੱਗਿਆ ਸਵਰਗ ਦੇ ਵਿੱਚੋਂ ਨੌਖ ਰਾਜਾ, ਇਉਂ ਅੰਤ ਨੂੰ ਹਾਰ ਕੇ ਜਾਂਦੇ ਆਪਣੀ ਜ਼ਿੰਦਗੀ ਨੂੰ।
ਗੁਣ ਨਿਧਾਨ ਗੁਣ ਤਿਨਹੀ ਗਾਏ,
ਇਹ ਗੁਣਾਂ ਦਾ ਖਜ਼ਾਨਾ ਜੋ ਪਰਮੇਸ਼ਰ ਹੈ, ਉਹਦੇ ਗੁਣਾਨੁਵਾਦ ਉਹਨਾਂ ਪੁਰਖਾਂ ਨੇ ਗਾਉਣਾ ਕੀਤੇ ਹੈ
ਜਾ ਕਉ ਕਿਰਪਾ ਧਾਰੀ।
ਜਿਨ੍ਹਾਂ ਤੇ ਵਾਹਿਗੁਰੂ ਅੰਤਰਜਾਮੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਸੋ ਸੁਖੀਆ ਧੰਨ ਉਸ ਜਨਮਾ,
ਉਹੀ ਸੁਖੀ ਪੁਰਖ ਹਨਗੇ। ਧੰਨਤਾ ਦੇ ਯੋਗ ਵੀ ਉਹਨਾਂ ਪੁਰਖਾਂ ਦੇ ਜਨਮ ਹਨ
ਨਾਨਕ ਤਿਸ ਬਲਿਹਾਰੀ।
ਜਿਨ੍ਹਾਂ ਨੇ ਮਹਾਰਾਜ ਸਾਹਿਬ ਜੀ ਦੇ ਗੁਣਾਂ ਦੇ ਖਜ਼ਾਨੇ ਨੂੰ ਗਾਇਆ, ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹ ਪੂਰਨ ਬ੍ਰਹਮਾਨੰਦ ਰੂਪੀ ਸੁਖ ਦੇ ਵਿੱਚ ਸੁਖੀ ਹਨ। ਉਹਨਾਂ ਦਾ ਧੰਨਤਾ ਦੇ ਯੋਗ ਜਨਮ ਹੈ। ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਤੋਂ ਅਸੀਂ ਵੀ ਬਲਿਹਾਰ ਜਾਂਦੇ ਹਾਂ, ਉਹਨਾਂ ਪੁਰਖਾਂ ਤੋਂ ਕੁਰਬਾਨ ਜਾਂਦੇ ਹਾਂ।